Delhi Sikh Gurdwara Prabandhak committee ਵੱਲੋਂ ਹਰ ਸਾਲ ਦੀ ਤਰ੍ਹਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਗੁਰਦੁਆਰਾ ਬੰਗਲਾ ਸਾਹਿਬ ਜੀ ਦੇ ਸਰੋਵਰ ਤੇ ਸਿੱਖ ਸਾਹਿਤ ਅਤੇ ਚਿੱਤਰਾਂ ਦੀ ਪ੍ਰਦਰਸ਼ਨੀ ਅੱਜ ਤੋਂ ਸ਼ੁਰੂ ਹੋ ਗਈ। ਇਸ ਮੌਕੇ ਗੁਰਦੁਆਰਾ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਣਜੀਤ ਸਿੰਘ ਨੇ ਅਰਦਾਸ ਕੀਤੀ। ਇਸ ਉਪਰੰਤ ਪ੍ਰਦਰਸ਼ਨੀ ਸ਼ੁਰੂ ਹੋਈ। ਇਸ ਬਾਰੇ ਜਾਣਕਾਰੀ ਦਿੰਦਿਆਂ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਅਤੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਜਸਪ੍ਰੀਤ ਸਿੰਘ ਕਰਮਸਰ ਨੇ ਦੱਸਿਆ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਬੰਗਲਾ ਸਾਹਿਬ ਦੇ ਕੰਢੇ ਹਰ ਸਾਲ ਗੁਰਪੁਰਬ ਮੌਕੇ ਇਹ ਪ੍ਰਦਰਸ਼ਨੀ ਲਗਾਈ ਜਾਂਦੀ ਹੈ, ਜਿਸ ਦਾ ਮਕਸਦ ਇਹ ਹੈ ਕਿ ਸਿੱਖ ਸੰਗਤ, ਖਾਸ ਤੌਰ ਤੇ ਸਿੱਖ ਵਿਦਿਆਰਥੀ ਆਪਣੇ ਸਾਹਿਤ ਅਤੇ ਅਮੀਰ ਵਿਰਸੇ ਤੋਂ ਜਾਣੂ ਹੋ ਸਕਣ। ਉਹਨਾਂ ਕਿਹਾ ਕਿ ਇਸ ਪ੍ਰਦਰਸ਼ਨੀ ਦੇ ਵਿੱਚ ਵਿਸ਼ਵ ਪੱਧਰ ਤੇ ਪਬਲਿਸ਼ਰਾਂ ਦੀਆਂ ਕਿਤਾਬਾਂ ਪ੍ਰਦਰਸ਼ਨੀ ਦੇ ਵਿੱਚ ਸ਼ਾਮਲ ਕੀਤੀਆਂ ਜਾਂਦੀਆਂ ਨੇ। ਉਹਨਾਂ ਕਿਹਾ ਕਿ ਹਰ ਸਾਲ ਲੱਖਾਂ ਰੁਪਏ ਮੁੱਲ ਦੀਆਂ ਪੁਸਤਕਾਂ ਸਾਹਿਤ ਦੇ ਚਾਹਵਾਨਾਂ ਵੱਲੋਂ ਇੱਥੇ ਲਈਆਂ ਜਾਂਦੀਆਂ ਨੇ ਤੇ ਅੱਗੇ ਸਿੱਖ ਸੰਗਤ ਦੇ ਵਿੱਚ ਵੀ ਵੰਡੀਆਂ ਜਾਂਦੀਆਂ ਨੇ। ਉਹਨਾਂ ਆਸ ਪ੍ਰਗਟ ਕੀਤੀ ਕਿ ਸੰਗਤਾਂ ਇਸ ਪ੍ਰਦਰਸ਼ਨੀ ਨੂੰ ਹਰ ਸਾਲ ਵਾਂਗੂ ਵੱਧ ਚੜ੍ਹ ਕੇ ਹੁੰਗਾਰਾ ਦੇਣਗੀਆਂ।
ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਹਰ ਸਾਲ ਗੁਰਦੁਆਰਾ ਬੰਗਲਾ ਸਾਹਿਬ ਇਹ ਜਿੱਥੇ ਚਿੱਤਰ ਪ੍ਰਦਰਸ਼ਨੀ ਲਾਈ ਜਾਂਦੀ ਹੈ, ਉੱਥੇ ਸਾਹਿਤ ਦੇ ਜਿਹੜੀ ਜਾਣਕਾਰੀ ਦੇਣ ਵਾਸਤੇ, ਸਾਹਿਤ ਦੀ ਸਮੱਗਰੀਆਂ ਵਾਸਤੇ ਪ੍ਰਦਰਸ਼ਨੀ ਜਿਹੜੀ ਸਰੋਵਰ ਦੇ ਕੰਢੇ ਤੇ ਲਾਈ ਜਾਂਦੀ ਹੈ, ਅੱਜ ਉਹਦਾ ਉਦਘਾਟਨ ਹੋਇਆ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਇੱਥੇ ਪ੍ਰਦਰਸ਼ਨੀਆਂ, ਇਹ ਚਿੱਤਰ ਪ੍ਰਦਰਸ਼ਨੀ ਹਮੇਸ਼ਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਨਾ ਕਿਸੇ ਦੇ ਨਾਲ ਸਹਿਯੋਗ ਦੇ ਨਾਲ, ਔਰ ਭਾਈ ਵੀਰ ਸਿੰਘ ਸਦਨ ਵੱਲੋਂ ਨਾਲ ਉਹਨਾਂ ਦੀ ਡਿਊਟੀ ਲਾਈ ਗਈ ਸੀ ਇੱਥੇ ਚਿੱਤਰ ਪ੍ਰਦਰਸ਼ਨੀ, ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਨਾਲ ਨਾਲ ਇਸ ਵਾਰੀ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਹੈ ਉਸ ਇਤਿਹਾਸ ਨੂੰ ਵੀ ਇੱਥੇ ਦਿਖਾਇਆ ਜਾਏ। ਉਹਨਾਂ ਦੀਆਂ ਪ੍ਰਦਰਸ਼ਨੀਆਂ, ਉਹਨਾਂ ਦੇ ਸ਼ਸਤਰ, ਉਹਨਾਂ ਦੀਆਂ ਫੋਟੋਆਂ ਲਾਈਆਂ ਗਈਆਂ। ਔਰ ਇਹ ਜਿਹੜੀ ਪ੍ਰਦਰਸ਼ਨੀ ਹੈ, ਜਦ ਦੂਰ ਦਰਾੜਿਆਂ ਤੋਂ ਲੋਕ ਗੁਰਦੁਆਰਾ ਸਾਹਿਬ ਆ ਕੇ ਨਤਮਸਤਕ ਹੁੰਦੇ ਨੇ, ਇੱਥੋਂ ਬਹੁਤ ਵੱਡੀ ਇੱਕ ਮੈਂ ਕਹਿ ਸਕਦਾ ਕਿ ਵਡਮੁੱਲੀ ਜਾਣਕਾਰੀ ਲੈ ਕੇ ਜਾਂਦੇ ਨੇ ਸਿੱਖ ਇਤਿਹਾਸ ਦੀ। ਔਰ ਇਸ ਪ੍ਰਥਾ ਨੂੰ ਅਸੀਂ ਹਰ ਸਾਲ ਕੰਟੀਨਿਊ ਰੱਖਿਆ ਹੋਇਆ ਔਰ ਇਹ ਜਿਹੜੀ ਪ੍ਰਦਰਸ਼ਨੀ ਅੱਜ ਇੱਥੇ ਸ਼ੁਰੂ ਕੀਤੀ ਗਈ ਹੈ। ਔਰ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਦਸ ਤਰੀਕ ਤੱਕ, ਅੱਜ ਪਹਿਲੀ ਨੂੰ ਸ਼ੁਰੂ ਕੀਤੀ ਹੈ, ਪਹਿਲੀ ਨਵੰਬਰ ਨੂੰ, ਦਸ ਨਵੰਬਰ ਤੱਕ ਪ੍ਰਦਰਸ਼ਨੀ ਔਰ ਨਾਲ ਜਿਹੜੀ ਸਾਹਿਤ ਦੀ ਜਿਹੜੀ ਪ੍ਰਦਰਸ਼ਨੀ ਲਾਈ ਗਈ ਹੈ, ਇਹ ਦੋਨੋਂ ਪ੍ਰਦਰਸ਼ਨੀਆਂ ਜਿਹੜੀਆਂ ਨੇ ਉਹ ਚੱਲਣਗੀਆਂ। ਉੱਥੇ ਆ ਕੇ ਤੁਸੀਂ ਸਿੱਖ ਇਤਿਹਾਸ ਦੀਆਂ ਕਿਤਾਬਾਂ ਵੀ ਲੈ ਸਕਦੇ ਹੋ, ਸਿੱਖ ਇਤਿਹਾਸ ਨਾਲ ਜਾਣਕਾਰੀ ਕਰਦੇ ਹੋਏ ਜਿਹੜੇ ਘਰਾਂ ਲਈ ਸਮੱਗਰੀਆਂ ਨੇ ਉਹ ਵੀ ਇੱਥੇ ਉਪਲਬਧ ਕਰਾਈਆਂ ਜਾਂਦੀਆਂ ਨੇ। ਔਰ ਆਪਣੇ ਵਿਰਸੇ ਨੂੰ ਸਾਂਭਣ ਵਾਸਤੇ ਜੋ ਜੋ ਵੀ ਇੱਥੇ ਅਸੀਂ ਚੀਜ਼ਾਂ ਮੁਹੱਈਆ ਕਰਾ ਸਕਦੇ ਹਾਂ ਤਾਂ ਕਿ ਲੋਕ ਇੱਥੇ ਆ ਕੇ ਜਾਣੂ ਹੋ ਸਕਣ, ਸਾਡੀ ਨਵੀਂ ਪਨੀਰੀ ਆ ਕੇ ਇਸ ਚੀਜ਼ ਤੋਂ ਜਾਣੂ ਹੋ ਸਕੇ, ਉਹ ਅੱਜ ਇਹ ਪ੍ਰੋਗਰਾਮ ਇੱਥੇ ਸ਼ੁਰੂਆਤ ਕੀਤੀ ਗਈ।
ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਪਹਿਲੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਮਨਾਉਂਦੇ ਹੋਏ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਈ ਵੀਰ ਸਿੰਘ ਸਦਨ ਔਰ ਪੰਜਾਬ ਐਂਡ ਸਿੰਧ ਬੈਂਕ ਔਰ ਅਲੱਗ-ਅਲੱਗ ਪਬਲਿਸ਼ਰਸ ਦੇ ਸਹਿਯੋਗ ਦੇ ਨਾਲ ਇਹ ਪ੍ਰਦਰਸ਼ਨੀ ਲਗਾਈ ਗਈ ਹੈ, ਜਿਸ ਦੇ ਵਿੱਚ ਬਹੁਤ ਸਾਰੀਆਂ ਜੋ ਪੇਂਟਿੰਗਸ ਹਨ, ਜੋ ਗੁਰੂ ਸਾਹਿਬ ਦੀਆਂ ਜੋ ਪੁਰਾਤਨ ਸਮੇਂ ਦੀਆਂ ਪੇਂਟਿੰਗਸ ਹਨ, ਉਹਨਾਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ।
ਔਰ ਅਲੱਗ-ਅਲੱਗ ਪਬਲਿਸ਼ਰਸ ਵੱਲੋਂ ਜੋ ਧਾਰਮਿਕ ਪੁਸਤਕਾਂ ਹਨ, ਜੋ ਇਤਿਹਾਸਕ ਪੁਸਤਕਾਂ ਹਨ, ਸਿੱਖੀ ਦੇ ਨਾਲ ਸੰਬੰਧਿਤ ਪੁਸਤਕਾਂ ਹਨ, ਉਹ ਸਾਰੀਆਂ ਪੁਸਤਕਾਂ ਇਸ ਪ੍ਰਦਰਸ਼ਨੀ ਦੇ ਵਿੱਚ ਲਗਾਈਆਂ ਗਈਆਂ ਹਨ। ਨਾਲ ਹੀ ਸਿੱਖੀ ਦੇ ਨਾਲ ਸੰਬੰਧਿਤ ਕਛਹਿਰੇ, ਕਿਰਪਾਨ, ਕੰਘੇ, ਕੜੇ ਅਤੇ ਹੋਰ ਸਿੱਖੀ ਨਾਲ ਸੰਬੰਧਿਤ ਵਸਤਾਂ, ਉਹਨਾਂ ਦੇ ਸਟਾਲ ਜਿਹੜੇ ਉਹ ਵੀ ਲੱਗੇ ਆ। ਮਕਸਦ ਇਹ ਹੈ ਕਿ ਹਰ ਤਰੀਕੇ ਦੇ ਨਾਲ ਜੋ ਬੱਚਾ, ਮਾਈ ਭਾਈ, ਨੌਜਵਾਨ ਇੱਥੇ ਆਏ, ਉਸ ਨੂੰ ਹਰ ਚੀਜ਼ ਦਾ ਪਤਾ ਲੱਗ ਸਕੇ ਕਿ ਸਾਡਾ ਇਤਿਹਾਸ ਕੀ, ਸਾਡਾ ਪੁਰਾਤਨ ਕੀ ਸੀ, ਅੱਜ ਕੀ ਹੈ, ਔਰ ਇਹ ਤਸਵੀਰਾਂ ਦੇ ਜ਼ਰੀਏ ਉਹਨਾਂ ਨੂੰ ਪਤਾ ਚੱਲ ਸਕੇ ਆਪਣੇ ਇਤਿਹਾਸ ਦਾ, ਔਰ ਨਾਲ ਹੀ ਜਿਨ੍ਹਾਂ ਨੂੰ ਕੋਈ ਧਾਰਮਿਕ ਚੀਜ਼ਾਂ ਖਰੀਦਣੀਆਂ ਉਹ ਵੀ ਖਰੀਦ ਸਕਣ। ਸੋ ਇਹ ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ, ਇਸ ਸਾਲ ਵੀ ਉਪਰਾਲਾ ਕੀਤਾ ਗਿਆ। ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਮਨਾਉਂਦੇ ਹੋਏ ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਜਦੋਂ ਤੁਸੀਂ ਆਓ ਤੇ ਇਸ ਪ੍ਰਦਰਸ਼ਨੀ ਦੇ ਵਿੱਚ ਵੀ ਜ਼ਰੂਰ ਆਪਣੇ ਜਿਹੜਾ ਹੋ ਕੇ ਜਾਓ, ਤਾਂ ਕਿ ਇੱਥੇ ਤੁਹਾਨੂੰ ਬੇਸ਼ਕੀਮਤੀ ਜੋ ਇਤਿਹਾਸ, ਜੋ ਤਸਵੀਰਾਂ, ਉਸ ਦੇ ਬਾਰੇ ਜਾਣਕਾਰੀ ਮਿਲ ਸਕੇ।
ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਫਰਮਾਨ ਹੈ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ। ਜੇ ਉਸ ਟਾਈਮ ਜਦੋਂ ਗੁਰੂ ਨਾਨਕ ਦੇਵ ਜੀ ਸੰਸਾਰ ਵਿੱਚ ਆਏ ਸੀਗੇ, ਉਸ ਟਾਈਮ ਦੁਨੀਆ ਭਰ ਦੀ ਕੁਰੀਤੀਆਂ ਇੱਥੇ ਫੈਲੀਆਂ ਹੋਈਆਂ ਸੀ, ਉਹਨਾਂ ਨੂੰ ਦੂਰ ਕਰਦੇ ਹੋਏ, ਉਸ ਅੰਧਕਾਰ ਨੂੰ ਦੂਰ ਕਰਦੇ ਹੋਏ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਫਿਲਾਸਫੀ ਹੈ, ਉਹਨਾਂ ਨੇ ਜਿਹੜਾ ਮੰਤਰ ਦਿੱਤਾ ਸੀਗਾ, ਹਾਂਜੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਉਹ ਅੱਜ ਵੀ ਸਾਡੇ ਸਾਰੇ ਹੀ ਗੁਰਦੁਆਰਿਆਂ 'ਚ ਚੱਲਦਾ ਹੈਗਾ। ਲੰਗਰ ਦੀ ਸੇਵਾ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਸੀ, ਉਹ ਚੱਲ ਰਹੀ ਹੈ। ਪ੍ਰਦਰਸ਼ਨੀ ਇੱਥੇ ਲਗਾਈ ਹੈ ਔਰ ਅਸੀਂ ਇਤਿਹਾਸ ਨੂੰ ਜਾਣੂ ਕਰਾਉਣ ਵਾਸਤੇ ਇਹ ਹਰ ਸਾਲ ਇੱਥੇ ਲਗਾਉਂਦੇ ਹਾਂ। ਇਸ ਕਰਕੇ ਸਾਰੀ ਸੰਗਤ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਇੱਥੇ ਆ ਕੇ ਗੁਰੂ ਨਾਨਕ ਦੇ ਜਿਹੜੇ ਫਲਸਰੂਪ ਨੇ ਉਹਨਾਂ ਨੂੰ ਦਰਸ਼ਨ ਕਰਨ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸੰਬੰਧਿਤ ਜੋ ਹਰ ਸਾਲ ਪ੍ਰਦਰਸ਼ਨੀ ਇੱਥੇ ਲਗਾਈ ਜਾਂਦੀ ਹੈ, ਇਸ ਦਾ ਮਨੋਰਥ ਇਹੋ ਹੀ ਹੈ ਕਿ ਆਪਣੇ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਾਉਣਾ। ਜਿਹੜੀ ਇਹ ਚਿੱਤਰ ਪ੍ਰਦਰਸ਼ਨੀ ਹੈ, ਇਹਦੇ ਵਿੱਚ ਕੁਝ ਚਿੱਤਰ ਜਿਹੜੇ ਨੇ ਪੁਰਾਤਨ ਨੇ ਔਰ ਇਸ ਵਾਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਨਾਲ ਨਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਜੋ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਾ ਦਿਹਾੜਾ ਆ ਰਿਹਾ, ਉਹਦੇ ਵੀ ਕੁਝ ਚਿੱਤਰ ਤੇ ਕੁਝ ਆਪਣੇ ਸ਼ਸਤਰ ਪੁਰਾਤਨ ਜਿਹੜੇ ਰਾਇਲ ਫੈਮਲੀਆਂ ਕੋਲ, ਰਿਆਸਤਾਂ ਦੇ ਕੋਲ ਸੀਗੇ, ਉਹਨਾਂ ਦੇ ਵੀ ਚਿੱਤਰ ਲਗਾਏ ਗਏ ਨੇ। ਮੈਂ ਦਿੱਲੀ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆ ਕੇ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ, ਆਪਣੇ ਬੱਚਿਆਂ ਨੂੰ ਇਹ ਸਾਰਾ ਇਤਿਹਾਸ ਪੜ੍ਹਾਓ, ਇਤਿਹਾਸ ਯਾਦ ਕਰਾਓ, ਇਤਿਹਾਸ ਤੋਂ ਜਾਣੂ ਕਰਾਓ। ਇਹ ਇਤਿਹਾਸ ਹੀ ਆਪਣਾ ਸਰਮਾਇਆ ਹੈ। ਬੱਚਿਆਂ ਨੂੰ ਦੇਣ ਵਾਲੀ ਇੱਕੋ ਹੀ ਜਾਇਦਾਦ ਹੈ, ਉਹ ਹੈ ਇਤਿਹਾਸ, ਆਪਣੀ ਬੋਲੀ, ਆਪਣਾ ਵਿਰਸਾ। ਜੇ ਅਸੀਂ ਆਪਣੇ ਬੱਚਿਆਂ ਨੂੰ ਇਹ ਇਤਿਹਾਸ ਨਹੀਂ ਨਾ ਦੇ ਸਕੇ ਤੇ ਜਿਹੜਾ ਤੁਸੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹੋ, ਕੋਠੀਆਂ, ਕਾਰਾਂ, ਪੈਸੇ, ਉਹ ਖੁੱਸ ਸਕਦੇ ਨੇ। ਜੇ ਇਹ ਵਾਲਾ ਸਾਰਾ ਇਤਿਹਾਸ ਬੱਚਿਆਂ ਨੂੰ ਯਾਦ ਕਰਾਤਾ ਤੇ ਸਾਡੀ ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇਗੀ ਤੇ ਗੁਰਮਤਿ ਦੀ, ਗੁਰੂ ਸਾਹਿਬਾਂ ਦੇ ਉਪਦੇਸ਼ ਤੇ ਉਸ ਦੀ ਖੁਸ਼ਬੂ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚੇਗੀ।